ਮਾਂ ਦੀ ਛਾਂ ਜਿਹੀ ਰੀਸ ਨਾ ਕੋਈ, ਇਸ ਤੋਂ ਵੱਡੀ ਅਸੀਸ ਨਾ ਕੋਈ। ਮਾਂ ਦੀ ਛਾਂ ਜਿਹੀ ਰੀਸ ਨਾ ਕੋਈ, ਇਸ ਤੋਂ ਵੱਡੀ ਅਸੀਸ ਨਾ ਕੋਈ। ਚੁੰਨੀ ਪੱਲੇ ਲਕੋ ਲੈਂਦੀ ਏ, ਚੁੰਨੀ ਪੱਲੇ ਲਕੋ ਲੈਂਦੀ ਏ ਬੱਚਿਆਂ ਦੇ ਗੁਨਾਹਾਂ ਨੂੰ। ਲੱਗਣ ਨਾ ਲੋਕੋ ਗਰਮ ਹਵਾਵਾਂ ਕਦੇ ਕਿਸੇ ਦੀਆਂ ਮਾਵਾਂ ਨੂੰ। ਉਹ ਲੱਗਣ ਨਾ ਲੋਕੋ ਗਰਮ ਹਵਾਵਾਂ ਕਦੇ ਕਿਸੇ ਦੀਆਂ ਮਾਵਾਂ ਨੂੰ। ਜਿੰਨੀਆਂ ਫਿਕਰਾਂ ਮਾਂ ਪਿਓ ਕਰਦੇ, ਕਰਦਾ ਕੋਈ ਪਰਾਇਆ ਨਹੀਂ। ਜਿੰਨੀਆਂ ਫਿਕਰਾਂ ਮਾਂ ਪਿਓ ਕਰਦੇ, ਕਰਦਾ ਕੋਈ ਪਰਾਇਆ। ਵਾਰ ਵਾਰ ਕੋਈ ਫੋਨ ਕਰੇ ਨਾ, ਘਰੇ ਅਜੇ ਕਿਉਂ ਆਇਆ ਨਹੀਂ। ਵਾਰ ਵਾਰ ਕੋਈ ਫੋਨ ਕਰੇ ਨਾ, ਘਰੇ ਅਜੇ ਕਿਉਂ ਆਇਆ ਨਹੀਂ। ਮਾਪਿਆਂ ਬਿਨਾ ਕੋਈ ਹੋਰ ਨਾ ਦੇਖੇ, ਮਾਪਿਆਂ ਬਿਨਾ ਕੋਈ ਹੋਰ ਨਾ ਦੇਖੇ, ਰਾਤੀ ਉੱਠ ਉੱਠ ਰਾਵਾਂ ਨੂੰ। ਲੱਗਣ ਨਾ ਲੋਕੋ ਗਰਮ ਹਵਾਵਾਂ ਕਦੇ ਕਿਸੇ ਦੀਆਂ ਮਾਵਾਂ ਨੂੰ। ਲੱਗਣ ਨਾ ਲੋਕੋ ਗਰਮ ਹਵਾਵਾਂ ਕਦੇ ਕਿਸੇ ਦੀਆਂ ਮਾਵਾਂ ਨੂੰ।
ਬੁੱਕਲਾਂ ਭਰ ਭਰ ਪਿਆਰ ਲੁਟਾਵੇ, ਆਪ ਨਾ ਕੁਝ ਵੀ ਮੰਗਦੀ ਮਾਂ। ਬੁੱਕਲਾਂ ਭਰ ਭਰ ਪਿਆਰ ਲੁਟਾਵੇ, ਆਪ ਨਾ ਕੁਝ ਵੀ ਮੰਗਦੀ ਮਾਂ। ਬੱਚਿਆਂ ਨੂੰ ਇੱਕ ਪਾਲਣ ਖਾਤਰ ਕਿੰਨੀਆਂ ਬਿਪਤਾ ਝੱਲਦੀ ਮਾਂ। ਬੱਚਿਆਂ ਨੂੰ ਇੱਕ ਪਾਲਣ ਖਾਤਰ ਕਿੰਨੀਆਂ ਬਿਪਤਾ ਝੱਲਦੀ ਮਾਂ। ਸਾਡੇ ਸ਼ੌਕ ਪੁਗਾਵਣ ਖਾਤਰ
ਬੁੱਕਲਾਂ ਭਰ ਭਰ ਪਿਆਰ ਲੁਟਾਵੇ। ਕਿਵੇਂ ਮਾਂ ਆਖਦੀ ਹੈ, ਮੇਰਾ ਚੰਨ ਪੁੱਤ ਹੈ। ਪੁੱਤਰ ਜਿੰਨੀਆਂ ਮਰਜ਼ੀ ਗਲਤੀਆਂ ਕਰਦਾ ਏ, ਇੱਕ ਵਾਰ ਮਾਂ ਦੇ ਕੋਲ ਆ ਕੇ ਕਹਿ ਦੇ, ਮਾਂ ਮੇਰੇ ਕੋਲ ਭੁੱਲ ਹੋ ਗਈ ਹੈ। ਮਾਂ ਆਖਦੀ ਹੈ, ਪੁੱਤਰਾ ਫਿਰ ਕੀ ਹੋਇਆ, ਕੋਈ ਗੱਲ ਨਹੀਂ। ਕਵੀ ਕਹਿੰਦਾ, ਬੁੱਕਲਾਂ ਭਰ ਭਰ ਪਿਆਰ ਲੁਟਾਵੇ, ਆਪ ਨਾ ਕੁਝ ਵੀ ਮੰਗਦੀ ਐ। ਕੋਈ ਮਾਂ ਦੀ ਇੱਛਾ ਹੁੰਦੀ ਹੈ ਜੀ? ਪੁੱਤਰਾਂ ਧੀਆਂ ਕੋਲੋਂ ਕੁਝ ਮਾਂ ਮੰਗਦੀ ਹੈ? ਕੁਝ ਨਹੀਂ ਮੰਗਦੀ। ਮਾਂ ਦੇ ਦਿਲ ਵਿੱਚ ਇੱਕੋ ਹੀ ਇੱਕ ਤਮੰਨਾ ਹੁੰਦੀ ਹੈ, ਇੱਕੋ ਹੀ ਇੱਕ ਆਸ ਹੁੰਦੀ ਹੈ ਵੀ ਮੇਰੇ ਪੁੱਤਰ ਧੀ ਮੇਰੇ ਕੋਲ ਬੈਠ ਕੇ ਕੁਝ ਸਮਾਂ ਦੁੱਖ ਸੁੱਖ ਸਾਂਝਾ ਕਰਨ। ਇਹੀ ਹੈ। ਉਹ ਨੌਜਵਾਨੋ, ਆਪਣੇ ਮਾਪਿਆਂ ਕੋਲ ਬਹਿ ਕੇ ਇੰਨਾ ਹੀ ਪੁੱਛ ਲਿਆ ਕਰੋ, ਮਾਂ ਤੇਰਾ ਕੀ ਹਾਲ ਹੈ, ਮਾਂ ਦਾ ਦਿਲ ਖੁਸ਼ ਹੋ ਜਾਏਗਾ। ਕੁਝ ਨਹੀਂ ਮੰਗਦੀ ਮਾਂ, ਮਾਂ ਨੂੰ ਕੋਈ ਪੈਸਾ ਨਹੀਂ ਚਾਹੀਦਾ, ਬਾਪੂ ਨੂੰ ਤੁਹਾਡਾ ਕੋਈ ਪੈਸਾ ਨਹੀਂ ਚਾਹੀਦਾ ਹੁੰਦਾ। ਇੱਕੋ ਹੀ ਇੱਕ ਮਾਂ ਬਾਪ ਹੈ ਜਿਹੜੇ ਇਹੋ ਜਿਹੇ ਮਸ਼ੀਨ ਆ ਜਿਨ੍ਹਾਂ ਦੇ ਕੋਲੋਂ ਪੈਸਾ ਲਿਆ ਜਾ ਸਕਦਾ, ਦੁਬਾਰਾ ਮਾਪੇ ਮੰਗਦੇ ਆ ਜੀ ਕਿਤੇ? ਕੋਈ ਮੰਗਦਾ ਮਾਂ ਪਿਓ ਵੇ ਪੁੱਤਰਾ ਤੇਰੀ ਪੜ੍ਹਾਈ ਤੇ ਇੰਨਾ ਖਰਚਾ ਹੋਇਆ ਹੈ, ਤੈਨੂੰ ਆਹ ਚੀਜ਼ ਲੈ ਕੇ ਦਿੱਤੀ, ਇੰਨਾ ਖਰਚਾ ਹੋਇਆ, ਮੈਨੂੰ ਹਿਸਾਬ ਦੇ, ਮੈਨੂੰ ਪੈਸੇ ਵਾਪਸ ਕਰ, ਕੋਈ ਮੰਗਦਾ ਹੈ ਜੀ? ਬੱਚਿਆਂ ਨੂੰ ਇੱਕ ਪਾਲਣ ਖਾਤਰ ਕਿੰਨੀਆਂ ਬਿਪਤਾ ਮਾਪੇ ਝੱਲਦੇ ਆ ਜੀ। ਮਾਪਿਆਂ ਦੀ ਇੰਨੀ ਹੈਸੀਅਤ ਵੀ ਨਹੀਂ ਹੁੰਦੀ, ਫਿਰ ਵੀ ਵਧੀਆ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਪਾਉਂਦੇ ਐ ਵੀ ਇਹਨਾਂ ਦੀ ਜ਼ਿੰਦਗੀ ਬਣ ਜਾਏ। ਸਾਡੇ ਸ਼ੌਂਕ ਪੁਗਾਵਣ ਦੀ ਖਾਤਰ, ਸਾਡੀਆਂ ਇੱਛਾਵਾਂ ਪੂਰੀਆਂ ਕਰਨ ਦੀ ਖਾਤਰ ਮਾਂ ਆਪ ਆਪਣੇ ਚਾਅ ਮਾਰ ਲੈਂਦੀ ਹੈ।
ਮਾਂ ਘਰ ਵਾਲੇ ਨੂੰ ਕਹਿੰਦੀ ਹੈ ਜੀ, ਆਪਣਾ ਪੁੱਤ ਹੁਣ ਕਾਲਜ ਵਿੱਚ ਜਾਂਦਾ, ਇਹਨੂੰ ਮੋਟਰਸਾਈਕਲ ਲੈ ਦਿਓ। ਬਾਪੂ ਦੇ ਕੋਲ ਹੈਸੀਅਤ ਵੀ ਨਹੀਂ ਹੁੰਦੀ, ਲਿਮਟਾਂ ਚੱਕ ਕੇ ਬਾਪੂ ਕਹਿੰਦਾ ਚੱਲ ਪੁੱਤ ਤੈਨੂੰ ਬੁਲਟ ਲੈ ਕੇ ਦੇਵਾਂ। ਐਦਾਂ ਹੀ ਆ ਨਾ ਜੀ। ਆਪਣੇ ਪੁੱਤਰਾਂ ਧੀਆਂ ਦੀਆਂ ਇੱਛਾਵਾਂ ਕਿੰਨੀਆਂ ਆਪਾਂ ਪੂਰੀਆਂ ਕਰਦੇ ਆਂ, ਪਰ ਸੋਚ ਕੇ ਵੇਖੋ, ਜਦੋਂ ਉਹੀ ਪੁੱਤਰ ਧੀ ਮਾਪਿਆਂ ਦਾ ਦਿਲ ਦੁਖਾਉਂਦੇ ਐ, ਜਦੋਂ ਉਹੀ ਪੁੱਤਰ ਧੀ ਮਾਪਿਆਂ ਨੂੰ ਮਾੜਾ ਚੰਗਾ ਬੋਲਦੇ ਐ, ਤੇ ਮਾਪਿਆਂ ਦਾ ਕਿੰਨਾ ਦਿਲ ਦੁਖਦਾ ਹੋਏਗਾ। ਮਾਪੇ ਕੀ ਕੁਝ ਸੋਚਦੇ ਐ। ਮੈਂ ਇੱਕ ਪੜ੍ਹ ਰਿਹਾ ਸੀ, ਕਹਿੰਦੇ ਜਿੰਨਾ ਦੁੱਖ ਮਾਂ ਨੂੰ ਜਨਮ ਵੇਲੇ ਹੁੰਦਾ ਹੈ, ਓਨਾ ਬੱਚੇ ਨੂੰ ਵੀ ਨਾਲ ਹੁੰਦਾ ਹੈ। ਮਾਂ ਦਾ ਦੂਜਾ ਜਨਮ ਹੁੰਦਾ ਹੈ ਜੀ ਜਿੱਦਣ ਪੁੱਤਰ ਜਨਮਿਆ, ਜਿੱਦਣ ਬੱਚੇ ਦਾ ਜਨਮ ਹੋਇਆ, ਮਾਂ ਦਾ ਦੂਜਾ ਜਨਮ ਹੋਇਆ ਹੈ। ਮਾਂ ਪੀੜਾ ਸਹਾਰ ਲੈਂਦੀ ਹੈ, ਪੀੜਾ ਸਹਾਰ ਕੇ ਫਿਰ ਵੀ ਹੱਸਦੀ ਆ, ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਫਿਰ ਵੀ ਹੱਸਦੀ ਹੈ, ਕਿਉਂਕਿ ਉਹਦੇ ਮਨ ਵਿੱਚ ਹੁੰਦਾ ਕੋਈ ਗੱਲ ਨਹੀਂ, ਅੱਜ ਜੇ ਦੁੱਖ ਵੀ ਸਹਾਰਿਆ ਹੈ, ਬੁਢੇਪੇ ਵਿੱਚ ਇਹ ਮੇਰਾ ਸਹਾਰਾ ਬਣੇਗਾ, ਬੁਢੇਪੇ ਵਿੱਚ ਮੇਰਾ ਦੁੱਖ ਸੁੱਖ ਸਾਂਝਾ ਕਰੇਗਾ, ਮੇਰਾ ਸਹਾਰਾ ਬਣੇਗਾ। ਓਏ ਨੌਜਵਾਨੋ, ਆਪਣੇ ਮਾਪਿਆਂ ਦਾ ਸਹਾਰਾ ਬਣੋ।
ਬੁੱਕਲਾਂ ਭਰ ਭਰ ਪਿਆਰ ਲੁਟਾਵੇ, ਆਪ ਨਾ ਕੁਝ ਵੀ ਮੰਗਦੀ ਮਾਂ। ਬੱਚਿਆਂ ਨੂੰ ਇੱਕ ਪਾਲਣ ਖਾਤਰ ਕਿੰਨੀਆਂ ਬਿਪਤਾ ਝੱਲਦੀ ਮਾਂ। ਸਾਡੇ ਸ਼ੌਕ ਪੁਗਾਵਣ ਖਾਤਰ ਮਾਰ ਲੈਂਦੀ ਖੁਦ ਚਾਵਾਂ ਨੂੰ। ਲੱਗਣ ਨਾ ਲੋਕੋ ਗਰਮ ਹਵਾਵਾਂ ਕਦੇ ਕਿਸੇ ਦੀਆਂ ਮਾਵਾਂ ਨੂੰ। ਲੱਗਣ ਨਾ ਲੋਕੋ ਗਰਮ ਹਵਾਵਾਂ ਕਦੇ ਕਿਸੇ ਦੀਆਂ ਮਾਵਾਂ।